ਦੋਸਤੋ, ਜਿਵੇਂ ਕਿ ਹੁਣ ਵਿਆਹਾਂ ਸ਼ਾਦੀਆਂ ਦੇ ਸੀਜ਼ਨ ਸ਼ੁਰੂ ਹੋ ਰਹੇ ਨੇ, ਤਾਂ ਖਾਸ ਤੌਰ ਤੇ ਆਪਾਂ ਤੁਹਾਨੂੰ ਮਲੇਰਕੋਟਲਾ ਤੋਂ ਲੁਧਿਆਣਾ ਰੋਡ ਦੇ ਉੱਪਰ ਪਿੰਡ ਦੁੱਲਮਾ ਤੋਂ ਥੋੜਾ ਜਿਹਾ ਅੱਗੇ ਜਾ ਕੇ ਤਾਰਾ ਕਲੋਨੀ ਵਾਲੀ ਸਾਈਡ ਇੱਕ ਪੈਲੇਸ ਹੈ ਜੀ, ਜਿਹਦਾ ਨਾਮ ਹੈ Royal Hills Hotal. ਉਸ ਪੈਲੇਸ ਦੇ ਵਿੱਚ ਲੈ ਕੇ ਚੱਲੇ ਆ। ਪੈਲੇਸ ਕਾਹਦਾ ਮਤਲਬ ਮੇਰਾ ਮਹਿਲ ਹੀ ਆ, ਜਿਹੜੇ ਤੁਹਾਡੇ ਪ੍ਰੋਗਰਾਮ ਨੂੰ ਚਾਰ ਚੰਦ ਲਗਾ ਦੇਵੇਗਾ। ਇਹ ਪੈਲੇਸ ਦੇ ਵਿੱਚ ਖਾਸ ਗੱਲ ਕੀ ਹੈ ਕਿ ਬਹੁਤ ਵਧੀਆ ਫੈਸਿਲਿਟੀਆਂ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਤੇ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਸਾਰੇ ਕਾਸੇ ਦੀ ਗੱਲ ਕਰਾਂਗੇ, ਆਜੋ ਪਹਿਲਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਤੇ ਦੇਖੋ ਜੀ, ਸਜਾਵਟ ਦੇਖੋ, ਇਹ ਸਜਾਵਟ ਬਹੁਤ ਹੀ ਘੱਟ ਰੇਟਾਂ ਦੇ ਉੱਪਰ, ਨਾ ਮਾਤਰ ਰੇਟਾਂ ਦੇ ਉੱਪਰ ਤੁਹਾਨੂੰ ਪ੍ਰੋਵਾਈਡ ਕੀਤੀ ਜਾਣੀ ਆ। ਅੱਛਾ, ਇਸ ਪੈਲੇਸ ਦੀ ਜਿਹੜੀ ਵੀਡੀਓ ਬਣਾਉਣ ਦਾ ਖਾਸ ਮੋਟਿਵ ਇਹ ਹੈ ਕਿ ਬਹੁਤੇ ਲੋਕਾਂ ਨੂੰ ਇਹ ਲੱਗਦਾ ਵੀ ਇਸ ਪੈਲੇਸ ਦੀ ਕੈਪੈਸਿਟੀ ਛੋਟੇ ਪ੍ਰੋਗਰਾਮਾਂ ਵਾਲੀ ਹੈ, ਪਰ ਇਸ ਪੈਲੇਸ ਦੀ ਜਿਹੜੀ ਕੈਪੈਸਿਟੀ ਹੈ ਉਹ ਪੰਦਰਾਂ ਸੌ ਤੋਂ ਸਤਾਰਾਂ ਸੌ ਬੰਦੇ ਤੱਕ ਦੇ ਜਿਹੜੇ ਪ੍ਰੋਗਰਾਮ ਨੇ ਹੈਂਡਲ ਕਰ ਸਕਦੇ ਨੇ। ਖਾਸ ਗੱਲ ਕੀ ਹੈ ਕਿ ਇਸ ਪੈਲੇਸ ਦੇ ਵਿੱਚ ਦੋ ਹਾਲ ਤੁਹਾਨੂੰ ਮਿਲਣੇ ਨੇ ਤੇ ਦੋ ਹਾਲ ਤੋਂ ਨਾਲ ਨਾਲ ਆਹ ਦੇਖੋ ਜੀ, ਸਜਾਵਟ ਵੀ ਦੇਖ ਲਓ ਤੇ ਬਾਹਰ ਬੈਠਣ ਵਾਲੀ ਜਿਹੜੀ ਸਪੇਸ ਹੈ ਉਹ ਵੀ ਦੇਖ ਲਓ। ਮਤਲਬ ਤੁਹਾਨੂੰ ਤੁਸੀਂ ਹਾਲ ਦੇ ਵਿੱਚ ਵੀ ਬੈਠ ਸਕਦੇ ਹੋ, ਬਾਹਰ ਬੈਠ ਕੇ ਵੀ ਜਿਹੜਾ ਹੈਗਾ ਆਪਣੇ ਪ੍ਰੋਗਰਾਮ ਇੰਜੋਏ ਕਰ ਸਕਦੇ ਹੋ। ਤੇ ਜਿਵੇਂ ਆਪਾਂ ਨੇ ਤੁਹਾਨੂੰ ਦੱਸਿਆ ਵੀ ਇਸ ਪੈਲੇਸ ਦੇ ਵਿੱਚ ਦੋ ਹਾਲ ਬਣੇ ਹੋਏ ਨੇ। ਆ ਪਹਿਲੇ ਹਾਲ 'ਚ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ। ਇਹ ਹਾਲ ਅਗਰ ਤੁਸੀਂ ਛੋਟੀ ਪਾਰਟੀਆਂ ਕਰਨੀਆਂ ਨੇ, ਜਿਵੇਂ ਕਿੱਟੀ ਪਾਰਟੀ ਹੋ ਗਈ, ਰਿਸੈਪਸ਼ਨ ਹੋ ਗਿਆ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਪਾਰਟੀ, ਤਾਂ ਉਹਦੇ ਲਈ ਬਹੁਤ ਸੂਟੇਬਲ ਹੈ। ਉਹਦੇ ਨਾਲ ਨਾਲ ਜਦੋਂ ਵੱਡਾ ਫੰਕਸ਼ਨ ਹੁੰਦਾ ਹੈ ਤਾਂ ਇਸ ਜਗ੍ਹਾ ਦੇ ਉੱਪਰ ਖਾਣੇ ਪੀਣੇ ਦਾ ਜਿਹੜਾ ਸਾਰਾ ਪ੍ਰਬੰਧ ਹੈ ਉਹ ਕੀਤਾ ਜਾਂਦਾ ਹੈ। ਖਾਣੇ ਪੀਣੇ ਦੇ ਪ੍ਰਬੰਧ ਤੋਂ ਮੈਨੂੰ ਯਾਦ ਆਇਆ, ਦੇਖੋ ਜੀ ਕਾਊਂਟਰ ਦੇਖੋ, ਬਿਲਕੁਲ ਨਵੇਂ ਨੇ, ਸੁਨਹਿਰੀ ਨੇ, ਐਵੇਂ ਲੱਗਦੇ ਨੇ ਜਿਵੇਂ ਸੋਨੇ ਦਾ ਰੰਗ ਕੀਤਾ ਹੋਵੇ ਇਹਨਾਂ ਨੂੰ। ਇਹਦੇ ਨਾਲ ਤੁਸੀਂ ਸੋਚ ਕੇ ਦੇਖੋ ਤੁਹਾਡਾ ਪ੍ਰੋਗਰਾਮ ਕਿੰਨਾ ਸ਼ਾਨਦਾਰ ਹੋਵੇਗਾ। ਉਹਦੇ ਨਾਲ ਨਾਲ ਜਦੋਂ ਖਾਣ ਪੀਣ ਦਾ ਪ੍ਰੋਗਰਾਮ ਤੇ ਬਾਕੀ ਪ੍ਰੋਗਰਾਮ ਸੈਪਰੇਟ ਰਹਿੰਦਾ ਹੈ ਤਾਂ ਪ੍ਰੋਗਰਾਮ ਬਹੁਤ ਹੀ ਜ਼ਿਆਦਾ ਸਮੂਥਲੀ ਚੱਲਦਾ ਹੈ ਤੇ ਜਿੰਨੀ ਮਰਜ਼ੀ ਭੀੜ ਹੋਵੇ ਇਸ ਪੈਲੇਸ ਦੇ ਵਿੱਚ ਤੁਹਾਨੂੰ ਇਹ ਨਹੀਂ ਲੱਗਣਾ ਵੀ ਬਹੁਤ ਜ਼ਿਆਦਾ ਭੀੜ ਹੈ, ਕਿਉਂਕਿ ਬਹੁਤ ਅੱਛੇ ਤਰੀਕੇ ਨਾਲ ਸਾਰਾ ਜਿਹੜਾ ਪ੍ਰੋਗਰਾਮ ਹੈ ਉਹ ਮੈਨੇਜ ਕੀਤਾ ਹੁੰਦਾ। ਖਾਸ ਗੱਲ ਕੀ ਆ, ਜਿਹੜੇ ਇੱਥੋਂ ਦੇ ਮਾਲਕ ਨੇ ਉਹ ਪੈਲੇਸ ਦੇ ਵਿੱਚ ਹੀ ਰਹਿੰਦੇ ਨੇ, ਇਸ ਕਰਕੇ ਬਹੁਤ ਹੀ ਜ਼ਿਆਦਾ ਸਮੂਥਲੀ ਅਸੀਂ ਚੈੱਕ ਕੀਤੇ ਨੇ ਇੱਕ ਦੋ ਪ੍ਰੋਗਰਾਮ ਬਹੁਤ ਹੀ ਜ਼ਿਆਦਾ ਸਮੂਥਲੀ ਚੱਲੇ ਨੇ। ਤੇ ਬੈਠਣ ਵਾਸਤੇ ਜਿਹੜੀਆਂ ਚੇਅਰਸ ਵਗੈਰਾ ਨੇ ਉਹ ਵੀ ਬਹੁਤ ਸ਼ਾਨਦਾਰ ਨੇ, ਬਿਲਕੁਲ ਨਵੀਆਂ ਨੇ। ਤੇ ਜਿਵੇਂ ਆਪਾਂ ਨੇ ਤੁਹਾਨੂੰ ਦੱਸਿਆ ਸੀ ਵੀ ਦੋ ਹਾਲ ਬਣੇ ਹੋਏ ਨੇ, ਪਹਿਲਾ ਹਾਲ ਤਾਂ ਤੁਹਾਨੂੰ ਦਿਖਾਤਾ, ਆ ਦੂਜਾ ਹਾਲ ਜਿਸ ਦੀ ਕੈਪੈਸਿਟੀ ਪੰਦਰਾਂ ਸੌ ਤੱਕ ਦੀ ਹੈਗੀ ਆ, ਇਹ ਵਿਜ਼ਿਟ ਕਰਵਾਉਣੇ ਆ। ਮਤਲਬ ਇਸ ਹਾਲ ਦੇ ਵਿੱਚ ਐਂਟਰ ਕਰਕੇ ਐਵੇਂ ਲੱਗਦਾ ਤੁਹਾਨੂੰ ਜਿਵੇਂ ਤੁਸੀਂ ਕਿਸੇ ਰਾਜੇ ਮਹਾਰਾਜਿਆਂ ਦੇ ਮਹਿਲ ਦੇ ਵਿੱਚ ਐਂਟਰ ਕਰ ਗਏ ਹੋ। ਚੈੱਕ ਕਰੋ ਜੀ, ਛੱਤ ਦੀ ਸਜਾਵਟ ਚੈੱਕ ਕਰ ਲਓ, ਸ਼ੈਂਡਲੀਅਰ ਚੈੱਕ ਕਰ ਲਓ, ਆਊਟਰ ਲੁੱਕ ਚੈੱਕ ਕਰ ਲਓ, ਬਹੁਤ ਹੀ ਜ਼ਿਆਦਾ ਸ਼ਾਨਦਾਰ। ਇਸ ਪੈਲੇਸ ਦਾ ਇਹ ਹਾਲ ਜੋ ਤੁਸੀਂ ਦੇਖ ਰਹੇ ਹੋ ਇੰਨਾ ਜ਼ਿਆਦਾ ਸ਼ਾਨਦਾਰ ਹੈ ਕਿ ਹਜ਼ਾਰਾਂ ਲੋਕ ਇਕੱਠੇ ਹੋ ਕੇ ਵੀ ਇੱਥੇ ਐਵੇਂ ਨਹੀਂ ਲੱਗਦਾ ਕਿ ਬਹੁਤ ਭੀੜ ਹੋਈ ਹੋਈ ਹੈ। ਤੇ ਜਿਵੇਂ ਹੀ ਤੁਸੀਂ ਇੱਥੇ ਐਂਟਰ ਕਰਦੇ ਹੋ ਤਾਂ ਇੱਕ ਸ਼ਾਨਦਾਰ ਫੀਲਿੰਗ ਤੁਹਾਨੂੰ ਆਉਂਦੀ ਹੈ। ਡਿਜ਼ਾਈਨਿੰਗ ਵਗੈਰਾ ਬਹੁਤ ਹੀ ਜ਼ਿਆਦਾ ਸ਼ਾਨਦਾਰ ਤੇ ਬਹੁਤ ਨਵੀਂ ਲੁੱਕ ਵਾਲਾ ਜਿਹੜਾ ਇਹ ਪੈਲੇਸ ਹੈਗਾ। ਇਹਦੇ ਨਾਲ ਨਾਲ ਐਵੇਂ ਜਿਹੀ ਦਾ ਲੱਗਦਾ ਜਿਵੇਂ ਫਿਲਮਾਂ ਦੇ ਸੈੱਟ ਲੱਗੇ ਹੁੰਦੇ ਨੇ, ਇੰਨੀ ਜ਼ਿਆਦਾ ਅੱਛੀ ਫੀਲਿੰਗ ਆਉਂਦੀ ਆ। ਅਸੀਂ ਆਏ ਤੇ ਸਾਡਾ ਦਿਲ ਕਰੇ ਵੀ ਯਾਰ ਅਸੀਂ ਉਰੇ ਹੀ ਬੈਠੇ ਰਹੀਏ। ਅਗਰ ਤੁਹਾਡਾ ਮੌਕਾ ਲੱਗੇ ਤਾਂ ਜ਼ਰੂਰ ਇੱਥੇ ਵਿਜ਼ਿਟ ਕਰਕੇ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਸ਼ਾਨਦਾਰ ਜਿਹੜੀ ਹੈਗੀ ਹੈ ਇੱਥੇ ਫੀਲਿੰਗ ਆਏਗੀ।
ਚੈੱਕ ਕਰ ਲਓ ਜੀ, ਅਸੀਂ ਹਰ ਕੋਨੇ ਤੋਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਆ ਤਾਂ ਕਿ ਇਹ ਜਿਹੜੀ ਇੰਨੀ ਮਨਮੋਹਕ ਜਿਹੜੀ ਲੁੱਕ ਹੈ, ਉਸ ਦਾ ਕੋਈ ਵੀ ਐਂਗਲ ਤੁਹਾਡੇ ਤੋਂ ਛੁੱਟ ਨਾ ਜਾਵੇ। ਆਪਣੇ ਸ਼ਹਿਰ ਦੇ ਵਿੱਚ ਪੈਲੇਸ ਦੀ ਇੱਕ ਖਾਸ ਖਾਸੀਅਤ ਦੇਖੀ ਜਾਂਦੀ ਹੈ ਕਿ ਪੈਲੇਸ ਦੇ ਹਾਲ ਦੇ ਵਿੱਚ ਬਾਲਕੋਨੀ ਦਾ ਹੋਣਾ, ਤੇ ਬਹੁਤ ਹੀ ਜ਼ਿਆਦਾ ਸ਼ਾਨਦਾਰ ਜਿਹੜੀ ਬਾਲਕੋਨੀ ਇਹਨਾਂ ਨੇ ਇੱਥੇ ਬਣਾਈ ਹੋਈ ਆ। ਚੈੱਕ ਕਰੋ ਜੀ, ਇੱਥੇ ਤੁਸੀਂ ਵੀਆਈਪੀ ਸਿਟਿੰਗ ਵੀ ਕਰਵਾ ਸਕਦੇ ਹੋ, ਵੀਆਈਪੀ ਖਾਣੇ ਦਾ ਪ੍ਰਬੰਧ ਵੀ ਕਰਵਾ ਸਕਦੇ ਹੋ। ਇਹ ਵੀ ਜਿਹੜੀ ਚੀਜ਼ ਆ, ਇਹਦੇ ਨਾਲ ਬਹੁਤ ਜ਼ਿਆਦਾ ਪ੍ਰੋਗਰਾਮ ਸਮੂਥਲੀ ਚੱਲਦਾ। ਤੇ ਅਸੀਂ ਇੱਥੇ ਦਾ ਸਟਾਫ ਚੈੱਕ ਕੀਤਾ ਜੀ, ਬਹੁਤ ਹੀ ਜ਼ਿਆਦਾ ਵਧੀਆ ਸਟਾਫ ਹੈ। ਐਵੇਂ ਲੱਗਦਾ ਹੀ ਨਹੀਂ ਕਿ ਸਟਾਫ ਹੈ, ਬਹੁਤ ਜ਼ਿਆਦਾ ਫਰੈਂਡਲੀ ਜਿਹੜਾ ਬਿਹੇਵੀਅਰ ਹੈ, ਜਿਵੇਂ ਆਪਾਂ ਘਰੇ ਹੁੰਨੇ ਆ, ਇਸ ਤਰ੍ਹਾਂ ਦੀ ਫੀਲਿੰਗ ਆ ਜਿਹੜਾ ਪੈਲੇਸ ਦਿੰਦਾ। ਤੇ ਆਹ ਬਾਲਕੋਨੀ ਜਿਵੇਂ ਮੈਂ ਗੱਲ ਕੀਤੀ ਹੈ, ਚੈੱਕ ਕਰੋ ਜੀ, ਬਹੁਤ ਵੱਡੀ ਤੇ ਸ਼ਾਨਦਾਰ ਬਾਲਕੋਨੀ ਵੀ ਹੈ, ਸ਼ਾਨਦਾਰ ਹਾਲ ਵੀ ਤੁਹਾਨੂੰ ਮਿਲਣਾ। ਆ ਜਿਹੜਾ ਸ਼ਾਟ ਹੈ, ਖਾਸ ਤੌਰ ਤੇ ਪ੍ਰੋਗਰਾਮ ਦਾ ਸ਼ਾਟ ਹੈ, ਜਿੱਥੇ ਪ੍ਰੋਗਰਾਮ ਵੀ ਚੱਲ ਰਿਹਾ, ਬਾਲਕੋਨੀ ਦੇ ਵਿੱਚ ਵੀ ਸਿਟਿੰਗ ਹੋਈ ਹੋਈ ਆ, ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਅੱਛਾ ਤੇ ਸਮੂਥਲੀ ਜਿਹੜਾ ਪ੍ਰੋਗਰਾਮ ਹੈ ਉਹ ਚੱਲ ਰਿਹਾ। ਤੇ ਹੁਣ ਬਹੁਤ ਸਾਰੀਆਂ ਫੈਸਿਲਿਟੀਆਂ ਜਿਵੇਂ ਤੁਹਾਨੂੰ ਦੱਸਿਆ ਸੀ ਇਹ ਪੈਲੇਸ ਵਾਲੇ ਤੁਹਾਨੂੰ ਪ੍ਰੋਵਾਈਡ ਕਰਦੇ ਨੇ। ਠੀਕ ਹੈ ਜੀ, ਕੀ ਫੈਸਿਲਿਟੀਆਂ ਨੇ, ਕਿੰਨਾ ਤੁਹਾਡਾ ਫਾਇਦਾ ਕਰਨਗੇ, ਤੇ ਸਾਰੀ ਜਾਣਕਾਰੀ ਆਪਾਂ ਜਿਹੜੇ ਇੱਥੋਂ ਦੇ ਮਾਲਕ ਨੇ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਬਾਕੀ ਜਾਣਕਾਰੀ ਤੁਹਾਨੂੰ ਲੈ ਕੇ ਦਿੰਦੇ ਹਾਂ।
ਸਾਹਿਬ ਬਾਈ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਪੈਲਸ ਦੀਆਂ।
ਸ਼ੁਕਰੀਆ ਬਾਈ।
ਤੇ ਹੁਣ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਜਿਹੜਾ ਆਪਣਾ ਪੈਲਸ ਹੈ, ਇਹ 'ਚ ਕਿੰਨੇ ਬੰਦਿਆਂ ਤੱਕ ਦਾ ਜਿਹੜਾ ਪ੍ਰੋਗਰਾਮ ਹੈ ਹੋ ਸਕਦਾ?
ਜੀ। ਸਰ, ਪਹਿਲਾਂ ਜਿਹੜੇ ਫੰਕਸ਼ਨ ਲੱਗਿਆ ਸੋਲਾਂ ਸਤਾਰਾਂ ਸੌ ਤੱਕ ਆਪਣੇ ਲੱਗਿਆ, ਬਟ ਈਜ਼ੀਲੀ ਜਿਹੜਾ ਅਸੀਂ ਪੰਦਰਾਂ ਸੌ ਤੱਕ ਹੈਂਡਲ ਕਰ ਲੈਂਦੇ ਹਾਂ। ਬਹੁਤ ਈਜ਼ੀਲੀ ਹੋ ਜਾਂਦਾ ਪੰਦਰਾਂ ਸੌ ਤੱਕ।
ਪੰਦਰਾਂ ਸੌ ਤੱਕ ਦੀ ਕਪੈਸਿਟੀ ਵਾਲਾ ਪ੍ਰੋਗਰਾਮ ਈਜ਼ੀਲੀ ਹੋ ਜਾਂਦਾ।
ਹਾਂਜੀ, ਬਿਲਕੁਲ ਜੀ।
ਉਹਦੇ ਨਾਲ ਨਾਲ ਜਿਵੇਂ ਅਸੀਂ ਆਬਜ਼ਰਵ ਕੀਤਾ ਕਿ ਆਪਣੇ ਦੋ ਹਾਲ ਨੇ, ਤੇ ਜਿਹੜਾ ਦੂਜਾ ਹਾਲ ਹੈ ਉਹ ਕਿਸ ਮੋਟਿਵ ਵਾਸਤੇ ਬਣਿਆ ਹੋਇਆ?
ਹਾਂਜੀ। ਉਹ ਸਰ, ਜਿਵੇਂ ਆਪਣੇ ਰਿਟਾਇਰਮੈਂਟ ਪਾਰਟੀ ਹੋ ਗਈ, ਛੋਟੀਆਂ ਪਾਰਟੀਆਂ ਹੁੰਦੀਆਂ ਨੇ ਹਨਾ, ਉਹਦੇ ਲਈ ਆਪਾਂ ਅਲੱਗ-ਅਲੱਗ ਹਾਲ ਵੀ ਉਹ ਕਰ ਲੈਂਦੇ ਹਾਂ।
ਹੂੰ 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 ਮਤਲਬ ਛੋਟੇ ਪ੍ਰੋਗਰਾਮ ਵਾਸਤੇ ਅਲੱਗ ਤੋਂ ਹਾਲ ਹੈ, ਅਗਰ ਵੱਡਾ ਪ੍ਰੋਗਰਾਮ ਹੈ ਤਾਂ ਪ੍ਰੋਗਰਾਮ ਉਧਰ ਹੋ ਜਾਂਦਾ ਤੇ ਇਹਨੂੰ ਆਪਾਂ ਐਜ਼ ਅ ਖਾਣੇ ਵਾਸਤੇ ਯੂਜ਼।
ਅਲੱਗ ਤੋਂ, ਹਾਂਜੀ। ਹਾਂਜੀ, ਉਹ ਸੈਟਿੰਗ ਮੈਨੇਜਮੈਂਟ ਸੈਟਿੰਗ ਕਰ ਲੈਂਦੇ ਹਾਂ ਅਸੀਂ ਵੀ ਖਾਣਾ ਕਿੱਧਰ ਲਾਉਣਾ, ਸੈਟਿੰਗ ਕਿੱਧਰ ਕਰਨੀ ਆ।
ਠੀਕ ਹੈ।
ਬਟ ਅਗਰ ਛੋਟੀ ਪਾਰਟੀ ਕਰਨੀ ਆ ਤਾਂ ਆਪਾਂ ਅਲੱਗ-ਅਲੱਗ ਹਾਲ ਬਣੇ ਹੋਏ ਨੇ, ਫੁੱਲੀ ਏਸੀ ਨੇ ਆਪਣੇ। ਜੀ।
ਤੇ ਕੀ ਕੀ ਆਪਾਂ ਜਿਹੜੀਆਂ ਫੈਸਿਲਿਟੀਆਂ ਨੇ ਲੋਕਾਂ ਨੂੰ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਦੇ ਹਾਂ?
ਇੱਕ ਤਾਂ ਸਰ ਆਪਣੇ ਲਵੇ ਸਾਰਾ ਸਮਾਨ ਹੈ, ਜੇ ਫੋਰ ਐਗਜ਼ਾਮਪਲ ਜਿਵੇਂ ਕਾਊਂਟਰਸ ਹੋ ਗਏ ਹਨਾ, ਸਟਾਲ ਕਾਊਂਟਰਸ ਹੋ ਗਏ, ਕਰੋਕਰੀ ਦਾ ਸਮਾਨ ਹੋ ਗਿਆ, ਇਹ ਸਾਰਾ ਪੈਲਸ ਦਾ ਹੀ ਆ।
ਹੂੰ
ਇਹਦੇ ਵਿੱਚ ਕੀ ਆ, ਪਾਰਟੀ ਨੂੰ ਸਮਾਨ ਚੱਕ ਕੇ ਲੈ ਕੇ ਆਉਣ ਦੀ ਲੋੜ ਨਹੀਂ ਪੈਂਦੀ ਹੈਗੀ, ਬਹੁਤ ਖਰਚਾ ਚਾਰਜਸ ਬਚਦੇ ਨੇ। ਸਾਰਾ ਸਮਾਨ ਆਪਣੇ ਪੈਲਸ ਦੇ, ਬਾਕੀ ਫੁੱਲੀ ਏਸੀ ਆ ਤੇ ਡੈਕੋਰੇਸ਼ਨ ਦਾ ਸਮਾਨ ਵੀ ਸਾਡਾ ਆਪਦਾ ਹੀ ਆ।
ਇਹਦਾ ਤਾਂ ਤੁਸੀਂ ਤੁਹਾਡੇ ਪੈਲੇਸ ਦੇ ਰੇਟ ਬਹੁਤ ਜ਼ਿਆਦਾ ਹੋਣਗੇ।
ਨਹੀਂ ਨਹੀਂ ਸਰ, ਰੇਟ ਆਪਣੇ ਬਹੁਤ ਹੀ ਜ਼ਿਆਦਾ ਜੈਨੂਅਨ ਨੇ। ਤੁਸੀਂ ਕਿਸੇ ਪੈਲਸ 'ਚ ਜਾਓ, ਪਤਾ ਕਰਕੇ ਆਓ, ਸਾਡੇ ਰੇਟ ਸਾਰੇ ਨਾਲੋਂ ਜੈਨੂਅਨ ਹੋਣਗੇ।
ਹਾਂਜੀ ਸੈਫ ਸਾਹਿਬ, ਜਿਵੇਂ ਤੁਸੀਂ ਦੱਸ ਦਿੱਤਾ ਵੀ ਆਪਣਾ ਜਿਹੜਾ ਪੈਲੇਸ ਹੈ ਪੰਦਰਾਂ ਸੌ ਤੱਕ ਜਿਹੜਾ ਕੈਪੈਸਿਟੀ ਹੈਂਡਲ ਕਰ ਸਕਦਾ, ਤੇ ਜੇ ਆਪ ਕਿਸ ਤਰ੍ਹਾਂ ਦੇ ਪ੍ਰੋਗਰਾਮ ਵਾਸਤੇ ਆਪਣਾ ਜਿਹੜਾ ਪੈਲੇਸ ਆ ਉਹ ਸੂਟੇਬਲ ਹੈਗਾ?
ਹਾਂਜੀ ਹਾਂਜੀ। ਜਿਵੇਂ ਸਰ ਲੇਡੀ ਸੰਗੀਤ ਹੋ ਗਿਆ, ਜਾਗੋ ਹੋ ਗਈ, ਮਹਿੰਦੀ ਹੋ ਗਈ, ਰਿੰਗ ਸਰਮਨੀ ਹੋ ਗਈ, ਰਿਟਾਇਰਮੈਂਟ ਪਾਰਟੀ ਹੋ ਗਈ, ਬਰਥਡੇ ਪਾਰਟੀ ਹੋ ਗਈ, ਅੰਗੇਜਮੈਂਟ ਪਾਰਟੀ ਹੋ ਗਈ, ਮੈਰਿਜ ਹੋ ਗਈ। ਚਾਹੇ ਸਰ ਛੋਟੀ ਪਾਰਟੀ ਤੋਂ ਚਾਹੇ ਵੱਡੀ, ਆਪਾਂ ਹਰ ਇੱਕ ਤਰ੍ਹਾਂ ਦਾ ਮੈਨੇਜ ਕਰਦੇ ਹਾਂ।
ਹਰ ਤਰ੍ਹਾਂ ਦੀ ਮੈਨੇਜ ਕਰਦੇ ਹੋ।
ਜੀ।
ਤੇ ਸਰ ਜੇ ਅਗਰ ਆਪਾਂ ਗੱਲ ਕਰ ਲਈਏ, ਪੈਲੇਸ ਦੇ ਵਿੱਚ ਸਭ ਤੋਂ ਵੱਡਾ ਰੋਲ ਹੁੰਦਾ ਕੈਟਰਿੰਗ ਦਾ, ਤੇ ਕੈਟਰਿੰਗ ਦਾ ਕੀ ਸਿਸਟਮ ਹੁੰਦਾ ਆਪਣੇ?
ਜੀ ਜੀ। ਸਰ, ਕੈਟਰਿੰਗ ਦਾ ਸਿਸਟਮ ਇਹ ਹੁੰਦਾ, ਆਪਾਂ ਵੀ ਕੈਟਰਿੰਗ ਦਾ ਕੰਮ ਕਰਦੇ ਹਾਂ, ਮਤਲਬ ਮੈਨੇਜ ਕਰਦੇ ਹਾਂ, ਤੇ ਅਗਰ ਕਿਸੇ ਵੀ ਵੀਰ ਨੇ ਆਪਣੀ ਵੀ ਕਰਨੀ ਆ ਤਾਂ ਉਹ ਆਪਣੀ ਵੀ ਕਰ ਸਕਦਾ।
ਓਕੇ, ਜਿਵੇਂ ਆਪਾਂ ਪਰ ਪਲੇਟ ਸਿਸਟਮ ਸੁਣਦੇ ਹੁੰਦੇ ਹਾਂ, ਉਹ ਵੀ ਕਰ ਸਕਦਾ ਬੰਦਾ?
ਜੀ। ਹਾਂਜੀ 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 ਸਰ, ਪਰ ਪਲੇਟ ਸਿਸਟਮ ਦੇ ਸਾਡੇ ਬਹੁਤ ਹੀ ਜ਼ਿਆਦਾ ਜੈਨੂਅਨ ਰੇਟ ਨੇ ਤੇ ਪਰ ਪਲੇਟ ਸਿਸਟਮ ਵੀ ਅਸੀਂ ਕਰਦੇ ਹਾਂ।
ਓਕੇ, ਉਹ ਵੀ ਕਰਦੇ ਹੋ। ਮਤਲਬ ਪੈਲੇਸ ਦੇ ਵਿੱਚ ਇੱਕ ਅੱਛਾ ਹੋਰ ਚੀਜ਼ ਹੁੰਦੀ ਆ, ਡੀਜੇ ਵਗੈਰਾ ਦਾ ਸਾਊਂਡ ਸਿਸਟਮ ਦਾ ਵੀ ਹੁੰਦਾ।
ਹਾਂਜੀ। ਉਹ ਵੀ ਸਰ, ਹਾਂਜੀ ਹੈਗਾ।
ਉਹ ਸਾਰਾ ਪੈਲਸ ਵੱਲੋਂ ਹੀ ਦਿੱਤਾ ਜਾਂਦਾ।
ਜੀ ਜੀ ਜੀ।
ਕਿ ਨਾਮ ਜ਼ਰੂਰ ਯਾਦ ਰੱਖਿਓ, ਰਾਇਲ ਹਿੱਲ ਹੋਟਲ, ਆਪਣੀ ਤਾਰਾ ਕਲੋਨੀ ਦੇ ਨਾਲ। ਤੇ ਅਗਰ ਤੁਸੀਂ ਇਹਨਾਂ ਦੀ ਵੀਡੀਓ ਸ਼ੇਅਰ ਕਰਦੇ ਹੋ ਤੇ ਇੱਥੇ ਪ੍ਰੋਗਰਾਮ ਬੁੱਕ ਕਰਵਾਉਣ ਆਉਂਦੇ ਹੋ, ਤਾਂ ਐਕਸਟਰਾ ਡਿਸਕਾਊਂਟ ਦਸ ਪਰਸੈਂਟ ਤੱਕ ਤੁਹਾਨੂੰ ਦਿੱਤਾ ਜਾਏਗਾ। ਦੱਬ ਕੇ ਵੀਡੀਓ ਸ਼ੇਅਰ ਕਰ ਦਿਓ, ਬਾਕੀ ਵਿਜ਼ਿਟ ਕਰਕੇ ਜਾਓ। ਅਗਰ ਕੋਈ ਪ੍ਰੋਗਰਾਮ ਕਰਨਾ ਹੈ, ਖਾਸ ਤੌਰ ਤੇ ਛੋਟੇ ਪ੍ਰੋਗਰਾਮ ਵਾਸਤੇ ਅੱਡ ਤੋਂ ਇਹਨਾਂ ਦਾ ਹਾਲ ਬਣਿਆ ਹੋਇਆ, ਵੱਡੇ ਪ੍ਰੋਗਰਾਮ ਵਾਸਤੇ ਅਲੱਗ ਤੋਂ ਹਾਲ ਬਣਿਆ ਹੋਇਆ, ਤੇ ਸਾਰੀਆਂ ਫੈਸਿਲਿਟੀਆਂ ਬਹੁਤ ਵਧੀਆ ਪ੍ਰੋਵਾਈਡ ਕਰਦੇ ਨੇ। ਖਾਸ ਤੌਰ ਤੇ ਨਵਾਂ ਬਣਿਆ ਹੋਇਆ ਹੋਟਲ ਹੋਣ ਕਰਕੇ ਇਹਨਾਂ ਕੋਲੇ ਸਾਰੀਆਂ ਚੀਜ਼ਾਂ ਨੇ ਬਹੁਤ ਨਵੀਆਂ ਨੇ, ਡੈਕੋਰੇਸ਼ਨ ਨਵੀਂ ਆ ਤੇ ਬਹੁਤ ਖਰਚਾ ਤੁਹਾਨੂੰ ਬਹੁਤ ਘੱਟ ਪੈਂਦਾ। ਇਸ ਕਰਕੇ ਪਤਾ ਕਰੋ ਆਲੇ ਦੁਆਲੇ ਵੀ, ਫਿਰ ਉਰੇ ਆਓ, ਆ ਕੇ ਚੈੱਕ ਕਰੋ, ਦੇਖੋ, ਤੇ ਮੈਨੂੰ ਉਮੀਦ ਹੈ ਵੀ ਤੁਸੀਂ ਇਹਦਾ ਪ੍ਰੋਗਰਾਮ ਇੱਥੇ ਹੀ ਕਰੋਗੇ। ਬਾਕੀ ਆਪਣੇ ਸ਼ਹਿਰ ਦੀਆਂ ਵੀਡੀਓ ਦੇ ਨਾਲ ਅੱਗੇ ਵੀ ਮਿਲਦੇ ਰਹਾਂਗੇ। ਧੰਨਵਾਦ।